ਗਿਆਨੀ ਹਰਪ੍ਰੀਤ ਸਿੰਘ ਬਹੁਤ ਸਤਿਕਾਰਯੋਗ ਸੀ, ਪਰ ਜਿਹੜੀ ਮਨਸਾ, ਜਿਹੜੀ ਦੂੰਦ ਰਹਿਤ ਰੱਖ ਕੇ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਇਹ ਸਾਰਾ ਕੁਝ ਕੀਤਾ, ਮੈਂ ਸਮਝਦਾ ਕਿ ਗੁਰੂ ਸਾਹਿਬ ਨੇ ਬਖਸ਼ਣਾ ਨਹੀਂ ਉਹਨਾਂ ਨੂੰ। ਜਿਹਨੇ ਕਿਹਾ ਸੀ ਵੱਖਰੇ ਚੁੱਲ੍ਹੇ ਬੰਦ ਕਰ ਦਿਓ, ਉਹ ਅੱਜ ਵੱਖਰਾ ਚੁੱਲ੍ਹਾ ਬਾਲ ਕੇ ਆਪ ਸਟੋਵ ਬਾਲੀ ਬੈਠਾ। ਸੋਸ਼ਲ ਮੀਡੀਆ ਜਦੋਂ ਆਇਆ ਤੇਰਾਂ ਚੌਦਾਂ ਚ, ਆਮ ਆਦਮੀ ਪਾਰਟੀ ਨੇ ਉਹਦੀ ਸਭ ਤੋਂ ਪਹਿਲਾਂ ਨਬਜ਼ ਫੜੀ ਹੈ। ਉਹਨਾਂ ਨੇ ਉਹ ਗੁੰਮਰਾਹ ਕਰਨਾ ਪ੍ਰਚਾਰ ਕੀਤਾ, ਉਹ ਮਤਲਬ ਬਦਨਾਮੀ ਕੀਤੀ ਪਾਰਟੀਆਂ ਦੀ, ਖਾਸ ਕਰਕੇ ਅਕਾਲੀ ਦਲ ਨੂੰ ਟਾਰਗੇਟ ਕੀਤਾ। ਸਾਢੇ ਤਿੰਨ ਸਾਲ 'ਚ ਨਾ ਤਾਂ ਡਿਵੈਲਪਮੈਂਟ, ਨਾ ਰੁਜ਼ਗਾਰ, ਨਾ ਭ੍ਰਿਸ਼ਟਾਚਾਰ ਖਤਮ ਹੋਇਆ। ਕੇਜਰੀਵਾਲ ਕਹਿੰਦਾ ਸੀ ਵੀਹ ਹਜ਼ਾਰ ਭ੍ਰਿਸ਼ਟਾਚਾਰ ਸੇ ਮੈਂ ਇਕੱਠਾ ਕਰ ਲੂੰ, ਵੀਹ ਹਜ਼ਾਰ ਮਾਈਨਿੰਗ ਸੇ ਕਰ ਲੂੰ। ਨਾ ਨੌਜਵਾਨਾਂ ਨੂੰ ਕੁਝ ਦਿੱਤਾ, ਨਾ ਕਿਸਾਨਾਂ ਨੂੰ ਕੁਝ ਦਿੱਤਾ, ਨਾ ਡਿਵੈਲਪਮੈਂਟ ਹੋਈ, ਕਰਜ਼ਾ ਮਿਲੇਗੇ ਦਸ ਗੁਣਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਵਿਕਰਮ ਸਿੰਘ ਬਾਗੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਕਾਲੀ ਦਲ ਦਾ ਇੱਕ ਬਹੁਤ ਵੱਡਾ ਇਕੱਠ ਹੈ ਜਿਹੜਾ ਕਿ ਪੁੱਡਾ ਗਰਾਊਂਡ ਦੇ ਵਿੱਚ ਰੱਖਿਆ ਗਿਆ ਪਟਿਆਲਾ ਦੇ ਵਿੱਚ, ਜੋ ਕਿ ਲੈਂਡ ਪੂਲਿੰਗ ਐਕਟ ਦੇ ਵਿਰੋਧ ਦੇ ਵਿੱਚ ਹੈ। ਉੱਥੇ ਹੋਰ ਬਹੁਤ ਆਗੂ ਪਹੁੰਚੇ ਨੇ, ਝਿੰਜਰ ਸਾਹਿਬ ਆਪਣੇ ਨਾਲ ਨੇ, ਝਿੰਜਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਅੱਜ ਕੱਲ੍ਹ
ਜਿਹੜੇ ਲੈਂਡ ਪੂਲਿੰਗ ਐਕਟ ਹੈ, ਤੁਸੀਂ ਇਹਦਾ ਵਿਰੋਧ ਕਿਉਂ ਕਰ ਰਹੇ ਹੋ? ਕਿਉਂਕਿ ਭਗਵੰਤ ਮਾਨ ਸਰਕਾਰ ਤਾਂ ਇਹ ਕਹਿੰਦੀ ਵੀ ਅਸੀਂ ਲੋਕਾਂ ਨੂੰ ਡਿਵੈਲਪ ਕਰ ਰਹੇ ਹਾਂ, ਲੋਕਾਂ ਦੀ ਕੋਠੀਆਂ ਪਾਵਾਂਗੇ, ਲੋਕਾਂ ਨੂੰ ਵੱਡੇ ਘਰ ਦੇਵਾਂਗੇ ਜੀ।
ਦੇਖੋ, ਦੋ ਸੌ ਸਵਾ ਦੋ ਸੌ ਟਾਊਨ ਆ ਛੋਟਾ ਪੰਜਾਬ 'ਚ, ਜਿਹੜਾ ਕੁੱਲ ਅਠੱਤਰ ਸੌ ਏਕੜ 'ਚ ਵਸਿਆ ਹੋਇਆ, ਪੈਂਹਠ ਹਜ਼ਾਰ ਏਕੜ ਕਦੋਂ ਆਬਾਦ ਹੋ ਜਾਏਗਾ? ਇਸ ਕਰਕੇ ਇਹ ਇੰਪੋਸੀਬਲ ਕੰਮ ਹੈ, ਇਹ ਹੋ ਹੀ ਨਹੀਂ ਸਕਦਾ। ਬਾਕੀ ਇਹਨਾਂ ਨੇ ਮੇਰਾ ਵੀਰ ਕਰਨ ਦਾ ਮਕਸਦ ਨਹੀਂ ਹੈਗਾ, ਇਹਨਾਂ ਦਾ ਮਕਸਦ ਇਹ ਨਹੀਂ ਹੈ। ਉਹਨੂੰ ਜ਼ਮੀਨ ਨੂੰ ਐਕਵਾਇਰ ਕਰਕੇ ਸਰਕਾਰ ਦੇ ਖਾਤੇ 'ਚ ਦਿਖਾ ਕੇ ਲੋਨ ਲੈ ਕੇ ਖਾ ਕੇ ਪਾਰ ਜਾਣਾ।
ਪਰ ਇਹ ਨਹੀਂ ਲੱਗਦਾ ਵੀ ਜਦੋਂ ਅਸੀਂ ਪ- ਪੰਜਾਬ ਨੂੰ ਡਿਵੈਲਪ ਕਰ ਰਹੇ ਹਾਂ, ਉੱਥੇ ਨੌਕਰੀਆਂ ਵੀ ਲੱਗਣਗੀਆਂ, ਮਤਲਬ ਜਦੋਂ ਉੱਥੇ ਇੰਡਸਟਰੀ ਲੱਗੂਗੀ, ਨੌਕਰੀ ਮਿਲੂਗੀ, ਨੌਕਰੀਆਂ ਦਾ ਮਤਲਬ ਲਾਹਾ ਲੂ ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ। ਇਹ ਚੀਜ਼ ਦਾ ਇਹ ਆਪਾਂ ਇਸ ਗੱਲੋਂ ਕਿਉਂ ਵਿਰੋਧ ਕਰੀਏ? ਨੌਕਰੀਆਂ ਤਾਂ ਦੇਣੀਆਂ ਚਾਹੀਦੀਆਂ ਨੌਜਵਾਨਾਂ ਨੂੰ।
ਦੇਖੋ, ਜਿਹੜੀਆਂ ਨੌਕਰੀਆਂ ਨੇ ਜਿਵੇਂ ਦੇਣੀਆਂ ਚਾਹੀਦੀਆਂ ਨੇ, ਪਹਿਲੀ ਗੱਲ ਤਾਂ ਜਿੰਨੀਆਂ ਕਹਿੰਦੇ ਦਿੱਤੀਆਂ ਸਾਰੀਆਂ ਯੂਪੀ, ਬਿਹਾਰ, ਦਿੱਲੀ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ ਮਿਲੀ ਕੀ ਆ? ਐਵਰੇਜ ਕੋਟਾ ਉਧਰ ਹੀ ਆ। ਦੂਆ ਨੰਬਰ, ਇਹ ਮੇਰਾ ਵੀਰ ਕਦੇ ਇਹ ਡਿਵੈਲਪ ਹੋ ਹੀ ਨਹੀਂ ਸਕਦਾ, ਇਹ ਲੁੱਟਣ ਦਾ ਖਿੱਤਾ। ਸੌ, ਦੋ ਸੌ, ਚਾਰ ਸੌ ਕਿੱਲਾ ਗੱਲ ਸਮਝ ਆਉਂਦੀ ਸੀ, ਪੰਜ ਸੌ ਕਿੱਲਾ, ਪੈਂਹਠ ਹਜ਼ਾਰ ਏਕੜ ਯਾਰ ਮਕਸਦ ਨਹੀਂ ਹੈ। ਫਿਰ ਭਗਵੰਤ ਮਾਨ ਝੂਠ ਬੋਲੀ ਜਾਂਦਾ, ਕਹਿੰਦਾ ਜਿਹਨੇ ਦੇਣੀ ਹੈ ਦੋ, ਜਿਹਨੇ ਨਹੀਂ ਦੇਣੀ ਨਾ ਦੇਵੇ। ਪਰ ਜਿਹਨੇ ਜ਼ਮੀਨ ਨਾ ਦੇਈ, ਉਹ ਮੋਟਰ ਦਾ ਕੋਠਾ ਵੀ ਨਹੀਂ ਬਣਾ ਸਕਦਾ ਆਪਣੀ ਜ਼ਮੀਨ ਦੇ ਵਿੱਚ। ਇਹ ਹਾਲਾਤ ਨੇ। ਸੋ ਇਸ ਲਈ ਇਹ ਕੇਵਲ ਤੇ ਕੇਵਲ ਗੁੰਮਰਾਹ ਕਰਨਾ ਪ੍ਰਚਾਰ ਹੈ, ਬਹੁਤ ਵੱਡਾ ਡਾਕਾ ਹੈ। ਜਿਹੜੇ ਬੰਦੇ ਆਪਣੀ ਜ਼ਮੀਨ ਨਾ ਦਿੱਤੀ, ਉਹ ਮੋਟਰ ਦਾ ਕੋਠਾ ਵੀ ਨਹੀਂ ਬਣਾ ਸਕਦੇ। ਉਹਦਾ ਮਤਲਬ ਇਹ ਹੈ ਕਿ ਜ਼ਮੀਨ ਤੁਹਾਡੀ ਰਹੀ ਹੋ ਨਹੀਂ, ਭਾਵੇਂ ਦੋ ਭਾਵੇਂ ਨਾ ਦੋ। ਬਹੁਤ ਵੱਡੀ ਹੇਰਾਫੇਰੀ ਹੈ। ਇਹ ਜ਼ਮੀਨ ਲਈ ਹਿੱਕ ਡਾਹ ਕੇ ਲੜਨ ਦੀ ਲੋੜ ਆ।
ਤੁਹਾਨੂੰ ਕਾਰਨ ਕੀ ਲੱਗਦੇ ਨੇ? ਕਿਉਂਕਿ ਮਤਲਬ ਅਕਾਲੀ ਦਲ ਕਈ ਇੱਕ ਥੰਮ ਕਿਹਾ ਜਾਂਦਾ ਪੰਜਾਬ ਦਾ, ਉਧਰ ਨਾਲ ਦੀ ਨਾਲ ਹੀ ਕਾਂਗਰਸ ਨੂੰ ਵੀ ਪੰਜਾਬ ਦਾ ਥੰਮ ਕਿਹਾ ਜਾਂਦਾ। ਬਾਨਵੇਂ ਸੀਟਾਂ ਲੈ ਕੇ ਇਹਨਾਂ ਨੂੰ ਹਰਾ ਕੇ ਇੰਨਾ ਅੱਗੇ ਆਉਣਾ, ਕੀ ਕ- ਕਮੀਆਂ ਕੀ ਲੱਗਦੇ ਨੇ ਪਿੱਛੇ ਰਹਿ ਗਈਆਂ ਹੋਣੀਆਂ ਜਿਹੜੀਆਂ?
ਕਿਸ ਚੀਜ਼ ਦੀਆਂ?
ਅਕਾਲੀ ਦਲ ਦਾ ਕਾਂਗਰਸ ਦਾ ਦੁਬਾਰਾ ਤੋਂ ਨਾ ਆਉਣ ਦਾ, ਵੀ ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਗਈਆਂ ਨਾ ਪਿਛਲੇ ਦਿਨਾਂ 'ਚ, ਤਿੰਨ ਸਾਲ ਦੀ ਇੱਕ ਤਾਂ ਕਾਰਗੁਜ਼ਾਰੀ ਕੀ ਲੱਗਦੀ ਹੈ ਤੁਹਾਨੂੰ? ਦੂਜਾ ਵੀ ਇਹ ਕਿ- ਕਿਹੜੀ ਗੱਲੋਂ ਲੋਕਾਂ ਨੇ ਇਹਨਾਂ ਨੂੰ ਜਿਤਾਇਆ? ਮਤਲਬ ਅਕਾਲੀ ਦਲ ਤੇ ਕਾਂਗਰਸ ਨੂੰ ਕਿਉਂ ਨਹੀਂ ਇਸ ਟਾਈਮ?
ਇੱਕ ਨਾ ਦੇਖੋ, ਸੋਸ਼ਲ ਮੀਡੀਆ ਜਦੋਂ ਆਇਆ ਤੇਰਾਂ ਚੌਦਾਂ ਚ, ਆਮ ਆਦਮੀ ਪਾਰਟੀ ਨੇ ਉਹਦੀ ਸਭ ਤੋਂ ਪਹਿਲਾਂ ਨਬਜ਼ ਫੜੀ ਆ।
ਉਹਨਾਂ ਨੇ ਉਹ ਗੁੰਮਰਾਹ ਕਰਨਾ ਪ੍ਰਚਾਰ ਕੀਤਾ, ਉਹ ਮਤਲਬ ਬਦਨਾਮੀ ਕੀਤੀ ਪਾਰਟੀਆਂ ਦੀ, ਖਾਸ ਕਰਕੇ ਅਕਾਲੀ ਦਲ ਨੂੰ ਟਾਰਗੇਟ ਕੀਤਾ। ਉਹ ਕਰਦੇ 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 ਇੰਨੀ ਜ਼ਹਿਰ ਪੰਜਾਬੀਆਂ ਦੇ ਮਨ 'ਚ ਭਰੀ, ਇੱਕ ਪੰਜਾਬੀਆਂ ਦੇ ਮਨ 'ਚ ਇੱਕ ਗੱਲ ਆ ਗਈ ਕਿ ਬਦਲਾਅ ਕਰਕੇ ਦੇਖਣਾ। ਬਦਲਾਅ ਕੀਤਾ, ਪਰ ਬਦਲਾਅ ਕਰਕੇ ਲੱਭਿਆ ਕਿ ਸਾਢੇ ਤਿੰਨ ਸਾਲ 'ਚ ਨਾ ਤਾਂ ਡਿਵੈਲਪਮੈਂਟ, ਨਾ ਰੁਜ਼ਗਾਰ, ਨਾ ਭ੍ਰਿਸ਼ਟਾਚਾਰ ਖਤਮ ਹੋਇਆ। ਕੇਜਰੀਵਾਲ ਕਹਿੰਦਾ ਸੀ ਵੀਹ ਹਜ਼ਾਰ ਭ੍ਰਿਸ਼ਟਾਚਾਰ ਸੇ ਮੈਂ ਇਕੱਠਾ ਕਰ ਲੂੰ, ਵੀਹ ਹਜ਼ਾਰ ਮਾਈਨਿੰਗ ਸੇ ਕਰ ਲੂੰ। ਨਾ ਨੌਜਵਾਨਾਂ ਨੂੰ ਕੁਝ ਦਿੱਤਾ, ਨਾ ਕਿਸਾਨਾਂ ਨੂੰ ਕੁਝ ਦਿੱਤਾ, ਨਾ ਡਿਵੈਲਪਮੈਂਟ ਹੋਈ, ਕਰਜ਼ਾ ਮਿਲੇਗੇ ਦਸ ਗੁਣਾ। ਸੋ ਉੱਥੋਂ ਨਹਾਰੇ ਹੁਣ ਪੰਜਾਬ ਦਾ ਹਰ ਵਸਿੰਦਾ ਸਮਝ ਚੁੱਕਿਆ ਕਿ ਇਹ ਜਿਹੜੇ ਮਤਲਬ ਆਮ ਆਦਮੀ ਪਾਰਟੀ ਬਦਲਾਅ ਵਾਲੇ ਨੇ, ਇਹ ਸਿਰਫ ਝੂਠਾ ਨਕਾਬ ਪਾ ਕੇ ਪੰਜਾਬ ਚ ਆਏ ਨੇ ਤੇ ਉਤਰ ਚੁੱਕਿਆ। ਸੋ ਹੁਣ ਪੰਜਾਬੀ ਐਸਾ ਸਬਕ ਸਿਖਾਉਣਗੇ, ਮੂੰਹ ਨਹੀਂ ਕਰਨਗੇ ਪੰਜਾਬ ਨੂੰ।
ਤੇ ਹੁਣ ਇੱਕ ਅੱਜ ਦੀ ਅਨਾਉਂਸਮੈਂਟ ਵੀ ਹੋਈ ਹੈ ਅੰਮ੍ਰਿਤਸਰ ਦੇ ਵਿੱਚ, ਜਿਹੜਾ ਬਾਗੀ ਧੜਾ ਅਕਾਲੀ ਦਲ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰ ਨੂੰ ਮਤਲਬ ਪ੍ਰਧਾਨ ਬਣਾਇਆ ਗਿਆ ਅਕਾਲੀ ਦਲ ਦਾ, ਤੁਹਾਨੂੰ ਨਹੀਂ ਲੱਗਦਾ ਫਿਰ ਬਦਲਾਅ ਵੱਲ ਲੋਕ ਇੱਧਰ ਵੀ ਵੱਧ ਸਕਦੇ ਨੇ ਸ਼ਾਇਦ?
ਇਹ ਜਿਹੜਾ ਜੱਜ ਸੀ ਜਿਹਨੇ ਕਿਹਾ ਸੀ ਵੱਖਰੇ ਚੁੱਲ੍ਹੇ ਬੰਦ ਕਰ ਦਿਓ, ਉਹ ਅੱਜ ਵੱਖਰਾ ਚੁੱਲ੍ਹਾ ਬਾਲ ਕੇ ਆਪ ਸਟੋਵ ਬਾਲੀ ਬੈਠਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਬਹੁਤ ਸਤਿਕਾਰਯੋਗ ਸੀ, ਪਰ ਜਿਹੜੀ ਮਨਸਾ, ਜਿਹੜੀ ਦੂੰਦ ਰਹਿਤ ਰੱਖ ਕੇ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਇਹ ਸਾਰਾ ਕੁਝ ਕੀਤਾ, ਮੈਂ ਸਮਝਦਾ ਕਿ ਗੁਰੂ ਸਾਹਿਬ ਨੇ ਬਖਸ਼ਣਾ ਨਹੀਂ ਉਹਨਾਂ ਨੂੰ ਕਦੇ।
ਤੇ ਜਿਵੇਂ ਅਕਾਲੀ ਦਲ ਇਕੱਲੀ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਦੀ ਇੰਨੀ ਮਹੱਤਤਾ ਕੀ ਜ਼ਰੂਰੀ ਹੈ ਵੀ ਹਾਂ ਵੀ ਖੇਤਰੀ ਪਾਰਟੀ ਹੋਣੀ ਜ਼ਰੂਰੀ ਹੁੰਦੀ ਹੈ ਜੀ?
ਕਿਉਂਕਿ ਖੇਤਰੀ ਪਾਰਟੀ ਹੀ ਪੰਜਾਬ ਦੇ ਹੱਕਾਂ ਲਈ, ਸਟੇਟ ਦੇ ਹੱਕਾਂ ਲਈ ਲੜ ਸਕਦੀ ਹੈ। ਨੈਸ਼ਨਲ ਪਾਰਟੀਆਂ ਦਾ ਨੈਸ਼ਨਲ ਏਜੰਡਾ ਹੁੰਦਾ, ਉਹਨਾਂ ਨੇ ਯੂਪੀ ਵੀ ਦੇਖਣਾ, ਬਿਹਾਰ ਵੀ ਦੇਖਣਾ, ਤਾਮਿਲਨਾਡੂ ਵੀ ਦੇਖਣਾ, ਬੰਗਾਲ ਵੀ ਦੇਖਣਾ। ਖੇਤਰੀ ਪਾਰਟੀ ਨੇ ਸਿਰਫ ਪੰਜਾਬ ਦੇਖਣਾ। ਜਿਹਨੇ ਪੰਜਾਬ ਦੇਖਣਾ ਉਹਨੂੰ ਪੰਜਾਬ ਦੇ ਮੁੱਦੇ ਤੇ ਹੱਕ ਪਤਾ ਨੇ ਤੇ ਉਹਨੇ ਆਪਣੀ ਪੰਜਾਬੀਅਤ ਲਈ, ਪੰਥ ਲਈ ਤੇ ਆਪਣੇ ਹੱਕਾਂ ਲਈ ਲੜਨਾ। ਸੋ ਉਹ ਪੰਜਾਬ ਦੀ ਪਾਰਟੀ ਹੀ ਕਰ ਸਕਦੀ ਹੈ।
ਤੇ ਤੁਸੀਂ ਯੂਥ ਦੇ ਜਿਵੇਂ ਲੀਡਰ ਹੋ, ਤੁਸੀਂ ਹੁਣ ਸੋਸ਼ਲ ਮੀਡੀਆ ਤੁਸੀਂ ਵੀ ਥੋੜਾ ਬਹੁਤ ਦੇਖਦੇ ਹੋਵੋਗੇ, ਸੋਸ਼ਲ ਮੀਡੀਆ ਤੇ ਇੱਕ ਅਸੀਂ ਵੀ ਦੇਖਦੇ ਹਾਂ ਵੀ ਇੱਕ ਉਭਾਰ ਜਿਹੜਾ ਅਕਾਲੀ ਦਲ, ਜਿਵੇਂ ਧੁੱਤੇ ਵਰਗੇ ਰੀਲਾਂ ਬਣਾਉਂਦੇ ਨੇ ਅਕਾਲੀ ਦਲ ਦੇ ਹੱਕ ਦੇ ਵਿੱਚ, ਇੱਕ ਬਹੁਤ ਵੱਡਾ ਅੱਜ ਵੀ ਅਸੀਂ ਦੇਖ ਰਹੇ ਹਾਂ ਬਜ਼ੁਰਗ ਘੱਟ ਤੇ ਜਵਾਨੀ ਬਹੁਤ ਹੈ ਅਕਾਲੀ ਦਲ ਵਿੱਚ। ਤੇ ਸਤਾਈ ਦੇ ਵਿੱਚ ਕੀ ਲੱਗਦਾ ਵੀ ਇਹ ਜਵਾਨੀ ਲੈ ਜੂਗੀ ਅੱਗੇ ਅਕਾਲੀ ਦਲ ਨੂੰ?
ਦੇਖੋ ਨੌਜਵਾਨ, ਤੁਸੀਂ ਦੇਖੋ ਅੱਜ ਵਹੀਰਾਂ ਘੱਤ ਕੇ ਪਹੁੰਚੇ ਨੇ, ਨੌਜਵਾਨੀ ਦਾ ਮੋੜਾ ਪੈ ਗਿਆ ਤੇ ਮੈਂ ਸਮਝਦਾ ਕਿ ਸਤਾਈ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਊ।
ਤੇ ਜਿਵੇਂ ਕਿ ਝਿੰਜਰ ਸਾਹਿਬ ਦਾ ਕਹਿਣਾ ਕਿ ਸਤਾਈ ਦੇ ਵਿੱਚ ਬਹੁਤ ਵੱਡੇ ਰਿਜ਼ਲਟ ਕੱਢੇ ਜਾਣਗੇ ਤੇ ਜ਼ਮੀਨ ਕਿਸੇ ਵੀ ਹਾਲਤ ਦੇ ਵਿੱਚ ਲੋਕਾਂ ਨੂੰ ਨਹੀਂ ਦਿੱਤੀ ਜਾਊਗੀ। ਧੰਨਵਾਦ ਜੀ।